ਟੂਰਿਜ਼ਮ, ਇਹ ਸ਼ਬਦ ਸੁਣ ਕੇ ਹਿਮਾਚਲ ਦੀਆਂ ਪਹਾੜੀਆਂ, ਰਾਜਸਥਾਨ ਦੇ ਰੇਗਿਸਤਾਨਾਂ ਦਾ ਅਹਿਸਾਸ ਹੁੰਦਾ ਹੈ। ਪਰ ਅੱਜ ਇੱਕ ਅਜਿਹੇ ਟੂਰਿਜ਼ਮ ਦੀ ਗੱਲ ਕਰਦੇ ਹਾਂ ਜਿਸ ਨੂੰ ਤੁਸੀਂ ਸ਼ਾਇਦ ਹੀ ਸੁਣਿਆ ਹੋਵੇਗਾ। ਭਾਰਤ ਦੇ ਲਦਾਖ ਖੇਤਰ ਵਿੱਚ ਰਹਿਣ ਵਾਲੇ ਇੱਕ ਵਿਲੱਖਣ ਭਾਸ਼ਾਈ ਸਮੂਹ ਬਰੋਕਪਾ, ਜੋ ਖੁਦ ਨੂੰ ਆਖਰੀ ਬਚੇ ਹੋਏ ਸ਼ੁੱਧ ਆਰੀਅਨ ਮੰਨਦੇ ਹਨ। ਕੀ ਇਹ ਉਹ ਜਾਤੀ ਹੈ ਜਿਸ ਨੂੰ ਨਾਜ਼ੀ ਮਾਸਟਰ ਰੇਪ ਦੱਸਦੇ ਹਨ, ਜਾਂ ਫਿਰ ਇਹ ਸਿਰਫ ਇੱਕ ਮਿੱਥ ਹੈ ਜਿਸ ਨੂੰ ਬਰਕਰਾਰ ਰੱਖਣਾ ਇਹਨਾਂ ਲੋਕਾਂ ਲਈ ਲਾਹੇਵੰਦ ਹੈ? ਕਿਉਂ ਖਾਸ ਹੈ ਬਰੋਕਪਾ? ਗਾਰਕੋਨ ਦੇ ਬੱਚੇ, ਬੁੱਢੇ ਅਤੇ ਜਵਾਨ ਹੁਣ ਸ਼ਹਿਰੀ ਦਿਖਣ ਵਾਲੇ ਲੋਕਾਂ ਨੂੰ ਦੇਖ ਕੇ ਹੈਰਾਨ ਨਹੀਂ ਹੁੰਦੇ। ਉਹ ਚੰਗੀ ਤਰ੍ਹਾਂ ਜਾਣਦੇ ਹਨ ਕਿ ਕਿਹੜੀ ਤਾਂਘ ਉਹਨਾਂ ਨੂੰ ਇੱਥੇ ਖਿੱਚ ਕੇ ਲੈ ਆਉਂਦੀ ਹੈ। ਪਿੰਡ ਦੇ ਕਿਸੇ ਵੀ ਸ਼ਖਸ ਨਾਲ 5 ਮਿੰਟ ਗੱਲਬਾਤ ਵੀ ਤੁਹਾਨੂੰ ਇਸ ਸਵਾਲ ਤੱਕ ਲੈ ਜਾਂਦੀ ਹੈ। ਇਹ ਦੇਖਿਆ ਜਾ ਸਕਦਾ ਹੈ ਕਿ ਬਿਆਮਾ, ਗਾਰਕੋਨ, ਦਾਰਜਿਕ ਅਤੇ ਹਾਨੂ ਦੇ ਲੋਕਾਂ ਦੀਆਂ ਸ਼ਕਲਾਂ ਬਾਕੀ ਲਦਾਖੀਆਂ ਨਾਲੋਂ ਵੱਖ ਹੈ। ਬਰੋਕਪਾ ਨਾਂ ਉਹਨਾਂ ਨੂੰ ਲਦਾਖ ਦੇ ਬਾਕੀ ਆਬਾਦੀ ਤੋਂ ਮਿਲਿਆ ਸੀ। ਸਥਾਨਕ ਭਾਸ਼ਾ 'ਚ ਇਸ ਦਾ ਮਤਲਬ ਭਮੱਕੜ ਹੈ। ਬੋਧੀ ਹੋਣ ਦੇ ਬਾਵਜੂਦ ਬਰੋਕਪਾ ਦੇਵੀ ਦੇਵਤਿਆਂ ਤੇ ਯਕੀਨ ਰੱਖਦੇ ਹਨ। ਅੱਗ ਵਰਗੀਆਂ ਕੁਦਰਤੀ ਤਾਕਤਾਂ ਨੂੰ ਪੂਜਦੇ ਹਨ। ਇਹਨਾਂ ਵਿੱਚ ਬਲੀ ਦੇਣ ਦੀ ਪ੍ਰਥਾ ਹੁਣ ਤੱਕ ਜਿੰਦਾ ਹੈ, ਹਾਲਾਂਕਿ ਅਜੋਕੀ ਪੀੜ੍ਹੀ ਇਸ ਨੂੰ ਵਿਰੋਧ ਦੀ ਨਿਗਾਹ ਨਾਲ ਦੇਖਦੀ ਹੈ। ਅੱਗ ਅਤੇ ਪ੍ਰਕਿਰਤੀ ਦੀਆਂ ਦੂਜੀਆਂ ਤਾਕਤਾਂ ਨੂੰ ਪੂਜਣ ਅਤੇ ਬਲੀ ਦੇਣ ਦਾ ਜ਼ਿਕਰ ਵੇਦਾਂ ਵਿੱਚ ਮਿਲਦਾ ਹੈ। ਹਾਲਾਂਕਿ ਬਰੋਕਪਾ ਸੱਭਿਆਚਾਰ 'ਚ ਬੱਕਰੀਆਂ ਨੂੰ ਗਊਆਂ ਨਾਲੋਂ ਉੱਚਾ ਦਰਜਾ ਹਾਸਲ ਹੈ। ਬਦਲਦੇ ਵਕਤ ਦੇ ਨਾਲ-ਨਾਲ ਕਿਤੇ-ਕਿਤੇ ਗਊ ਵੰਸ਼ ਨਜ਼ਰ ਆਉਣ ਲੱਗਾ ਹੈ, ਪਰ ਬੱਕਰੀ ਦਾ ਦੁੱਧ ਅਤੇ ਘਿਓ ਲੋਕਾਂ ਦੀ ਹੁਣ ਵੀ ਪਹਿਲੀ ਪਸੰਦ ਹੈ। ਜ਼ਾਹਰ ਹੈ ਕਿ ਬਾਕੀ ਲਦਾਖੀ ਸੱਭਿਆਚਾਰ ਤੋਂ ਵੱਖ ਹੋਣਾ ਹੀ ਉਹਨਾਂ ਦਾ ਸ਼ੁੱਧ ਆਰੀਆ ਦਾ ਸਬੂਤ ਨਹੀਂ ਹੋ ਸਕਦਾ। ਕਈ ਇਤਿਹਾਸਕਾਰਾਂ ਨੇ ਇਸ ਗੱਲ ਦਾ ਸੰਕੇਤ ਦਿੱਤਾ ਕਿ ਮਸਲਨ ਜਰਮਨ ਮਾਹਿਰ ਏ.ਐਚ. ਫਰੈਂਕੀ ਨੇ ਆਪਣੀ ਕਿਤਾਬ The History of Western Tibet ਵਿੱਚ ਇਸ ਆਬਾਦੀ ਨੂੰ ਆਰੀਅਨ ਸਟਾਕ ਨਾਂ ਦਿੱਤਾ ਹੈ। ਆਓ ਜਾਣਦੇ ਹਾਂ ਹੁਣ ਉਸ ਟੂਰਿਜ਼ਮ ਬਾਰੇ ਜੋ ਬਾਕੀ ਟੂਰਿਜ਼ਮਾਂ ਤੋਂ ਵਿਲੱਖਣ ਹੈ। ਇੰਟਰਨੈਟ ਆਉਣ ਤੋਂ ਬਾਅਦ ਬਰੋਕਪਾਵਾਂ ਦੀ ਇਸ ਪਛਾਣ ਨੇ ਦੁਨੀਆ ਦੇ ਲੋਕਾਂ ਦਾ ਧਿਆਨ ਖਿੱਚਿਆ। ਇਹਨਾਂ ਪਿੰਡਾਂ ਵਿੱਚ ਜਰਮਨ ਔਰਤਾਂ ਦੇ ਸ਼ੁੱਧ ਆਰੀਆ ਬੀਜ ਦੀ ਚਾਹਤ 'ਚ ਇੱਥੇ ਆਉਣ ਦੇ ਕਿੱਸੇ ਮਸ਼ਹੂਰ ਹਨ। ਸਾਲ 2007 ਵਿੱਚ ਫਿਲਮਕਾਰ ਸੰਜੀਵ ਸੇਵਨ ਦੀ ਦਸਤਾਵੇਜ਼ੀ ਫਿਲਮ ਵਿੱਚ ਇੱਕ ਜਰਮਨ ਔਰਤ ਕੈਮਰੇ ਤੇ ਇਹ ਗੱਲ ਸਵੀਕਾਰ ਕਰਦੀ ਸੁਣੀ ਜਾ ਸਕਦੀ ਹੈ। ਪਰ ਬਟਾਲਿਕ 'ਚ ਦੁਕਾਨ ਚਲਾਉਣ ਵਾਲੇ ਇਸ ਸੱਭਿਆਚਾਰ ਨਾਲ ਜੁੜੇ ਸ਼ਖਸ ਨੇ ਦੱਸਿਆ ਕਿ ਇੱਕ ਜਰਮਨ ਔਰਤ ਨੇ ਕਈ ਸਾਲ ਪਹਿਲਾਂ ਮੈਨੂੰ ਲੇਹ ਦੇ ਹੋਟਲਾਂ ਵਿੱਚ ਆਪਣੇ ਨਾਲ ਰੱਖਿਆ। ਗਰਭਵਤੀ ਹੋਣ ਤੋਂ ਬਾਅਦ ਉਹ ਮਹਿਲਾ ਜਰਮਨੀ ਵਾਪਸ ਚਲੀ ਗਈ। ਕੁਝ ਸਾਲ ਬਾਅਦ ਉਹ ਆਪਣੇ ਬੱਚੇ ਨਾਲ ਮੁੜ ਮਿਲਣ ਆਈ ਸੀ। ਆਓ ਹੁਣ ਜਾਣੀਏ ਕਿ ਕੀ ਚਾਹੁੰਦੇ ਹਨ ਅੱਜ ਦੇ ਬਰੋਕਪਾ। ਬਰੋਕਪਾ ਦੀ ਮੌਜੂਦਾ ਪੀੜ੍ਹੀ ਵਿੱਚ ਪੜ੍ਹਾਈ ਦਾ ਕਾਫੀ ਜ਼ੋਰ ਹੈ। ਕੁੜੀਆਂ ਨੂੰ ਪੜ੍ਹਨ ਅਤੇ ਕੈਰੀਅਰ ਬਣਾਉਣ ਲਈ ਬਰਾਬਰੀ ਦੇ ਮੌਕੇ ਦਿੱਤੇ ਜਾਂਦੇ ਹਨ, ਪਰ ਨੌਕਰੀਆਂ ਸੀਮਤ ਨੇ। ਕਮਾਈ ਦਾ ਸਭ ਤੋਂ ਵੱਡਾ ਜ਼ਰੀਆ ਜਾਂ ਤਾਂ ਖੁਮਾਨੀ ਦੀ ਬਾਗਬਾਨੀ ਹੈ ਜਾਂ ਫਿਰ ਸੋਨਾ ਅਤੇ ਬਾਰਡਰ ਰੇਂਜ ਆਰਗੇਨਾਈਜੇਸ਼ਨ ਨਾਲ ਮਿਲਣ ਵਾਲੀ ਮਜ਼ਦੂਰੀ ਹੈ। ਬਿਜਲੀ ਹੁਣ ਵੀ ਸਵੇਰ ਸ਼ਾਮ ਸਿਰਫ 1 ਘੰਟਾ ਰਹਿੰਦੀ ਹੈ। ਪਰ ਜਿਵੇਂ-ਜਿਵੇਂ ਸੈਲਾਨੀਆਂ ਦੀ ਆਮਦ ਵੱਧਦੀ ਜਾ ਰਹੀ ਹੈ, ਤਰੱਕੀ ਦੇ ਨਵੇਂ ਰਸਤੇ ਖੁੱਲ੍ਹ ਰਹੇ ਹਨ। ਮੋਬਾਈਲ ਦੀ ਵਰਤੋਂ ਵਧਣ ਨਾਲ ਬਰੋਕਪਾ ਨੌਜਵਾਨਾਂ ਨੇ ਸਰਹੱਦ ਪਾਰ ਗਿਲਗਿਤ ਦੇ ਨੌਜਵਾਨਾਂ ਨਾਲ ਸੋਸ਼ਲ ਮੀਡੀਆ ਰਾਹੀਂ ਸੰਪਰਕ ਕਾਇਮ ਕੀਤਾ। ਉਹ ਲੋਕ ਵੀ ਇਹਨਾਂ ਦੀ ਭਾਸ਼ਾ ਵਿੱਚ ਗੱਲ ਕਰਦੇ ਹਨ ਅਤੇ ਬੜੇ ਮਾਣ ਨਾਲ ਕਹਿੰਦੇ ਹਨ ਕਿ ਉਹ ਆਰੀਆ ਹਨ। ਅਜੋਕੀ ਪੀੜ੍ਹੀ ਦੇ ਕਈ ਬਰੋਕਪਾਵਾਂ ਤੋਂ ਪੁੱਛਿਆ ਗਿਆ ਕਿ ਉਹ ਪਿੰਡ ਵਿੱਚ ਰੋਜ਼ਗਾਰ ਨੂੰ ਪਹਿਲ ਦੇਣਗੇ ਜਾਂ ਮੌਕਾ ਮਿਲਣ ਤੇ ਕਿਸੇ ਹੋਰ ਸ਼ਹਿਰ ਜਾ ਕੇ ਵਸਣਾ ਪਸੰਦ ਕਰਨਗੇ, ਤਾਂ ਜਵਾਬ ਕੁਝ ਮਿਲਿਆ ਜੁਲਿਆ ਮਿਲਿਆ। ਇਹ ਸੀ ਲਦਾਖ ਖੇਤਰ ਵਿੱਚ ਵਸੇ ਇੰਡੋ ਆਰੀਅਨ ਭਾਸ਼ਾਈ ਸਮੂਹ ਬਰੋਕਪਾ, ਜੋ 21ਵੀਂ ਸਦੀ ਦੇ ਸ਼ੁੱਧ ਆਰੀਅਨ ਹੋਣ ਦੀ ਜੰਗ ਰਿਆਸਤਾਂ ਲਈ ਨਹੀਂ, ਰੋਜ਼ਗਾਰ ਲਈ ਕਰ ਰਹੇ ਹਨ। ਜੇਕਰ ਇਹ ਪਛਾਣ ਗੁਆ ਕੇ ਮਿਲੀ ਤਾਂ ਇਹ ਜੰਗ ਦੀ ਜਿੱਤ ਅਧੂਰੀ ਰਹਿ ਜਾਵੇਗੀ।